ਆਪਣੀਆਂ ਸੁੱਖ ਸਹੂਲਤਾਂ ਛੱਡ ਕੇ ਵੀ ਆਪਣੇ ਬੱਚਿਆਂ ਲਈ ਮਿਹਨਤ ਕਰਦਾ ਬਾਪੂ। ਸੋ ਬਾਪੂ ਜਿੱਥੇ ਮਾਂ ਘਰ ਵਿੱਚ ਘਰ ਸਾਂਭਦੀ ਹੈ ਜਾਂ ਮਾਂ ਬੱਚਿਆਂ ਦੇ ਮੂੰਹ ਵਿੱਚ ਬੁਰਕੀ ਪਾਉਂਦੀ ਹੈ, ਉੱਥੇ ਬਾਪੂ ਦਾ ਬੜਾ ਵੱਡਾ, ਉਸ ਬੁਰਕੀ ਨੂੰ ਬਣਾਉਣ ਵਿੱਚ ਬਾਪੂ ਦਾ ਕਿੱਡਾ ਵੱਡਾ ਰੋਲ ਹੈ। ਤੇ ਮੈਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਨੂੰ ਸੁਣਾਉਣੀ ਹੈ ਕਿ ਬਾਪੂ ਦਾ ਕਿੱਡਾ ਵੱਡਾ ਆਸਰਾ ਹੁੰਦਾ ਹੈ। ਜਿਵੇਂ ਕਈ ਕਹਿੰਦੇ ਨਾ ਵੀ ਉਹ ਮੌਜਾਂ ਭੁੱਲਣੀਆਂ ਨੇ ਜੋ ਬਾਪੂ ਦੇ ਸਿਰ ਤੇ ਕਰੀਆਂ, ਬਾਪੂ ਦਾ ਬੜਾ ਵੱਡਾ ਰੋਲ ਹੁੰਦਾ। ਇੱਕ ਕਹਿੰਦੇ ਵੀ ਬਜ਼ੁਰਗ, ਇੱਕ ਕਹ ਲਓ ਵੀ ਪਿਓ ਆਪਣੇ ਬੱਚੇ ਨੂੰ ਛੋਟੇ ਹੁੰਦੇ ਤੋਂ ਨਾ ਇਹ ਪੁੱਛਿਆ ਕਰੇ, ਉਹ ਉਹ ਪੁੱਤ ਨੂੰ ਪੁੱਛਿਆ ਕਰੇ ਵੀ ਪੁੱਤ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ? ਤੇ ਉਹ ਪੁੱਤ ਜਿਹੜਾ ਉਹ ਚੌੜਾ ਹੋ ਕੇ ਕਹਿ ਦਿਆ ਕਰੇ ਵੀ ਮੇਰਾ ਬਾਪੂ। ਉਹਨੇ ਫਿਰ ਪੁੱਛਿਆ ਕਰਨਾ, ਛੋਟੇ ਹੁੰਦੇ ਨੇ ਪੁੱਛਿਆ ਕਰਨਾ ਵੀ ਪੁੱਤ ਦੱਸ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਆ? ਉਹਨੇ ਕਹਿਣਾ ਮੇਰਾ ਬਾਪੂ। ਇੱਦਾਂ ਚੱਲਦਾ ਰਿਹਾ। ਅਖੀਰ ਇੱਕ ਵਾਰੀ ਕੀ ਹੋਇਆ ਵੀ ਚੱਲਦਿਆਂ ਚੱਲਦਿਆਂ ਉਹ ਬੱਚਾ ਵੱਡਾ ਹੋਇਆ, ਪੜ੍ਹਿਆ ਲਿਖਿਆ, ਉਹਨੇ ਮਿਹਨਤ ਕੀਤੀ, ਉਹ ਕੋਈ ਅਫਸਰ ਬਣ ਗਿਆ। ਜਦੋਂ ਅਫਸਰ ਬਣ ਗਿਆ ਤੇ ਬਾਪੂ ਦੇ ਦਿਮਾਗ 'ਚ ਗੱਲ ਆਈ ਵੀ ਅੱਜ ਤੋਂ ਕਈ ਸਾਲ ਪਹਿਲਾਂ ਮੈਂ ਛੋਟੇ ਹੁੰਦੇ ਨੂੰ ਇਹਦਾ ਪੁੱਛਦਾ ਹੁੰਦਾ ਸੀ ਵੀ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਆ, ਤੇ ਪੁੱਤ ਕਹਿੰਦਾ ਸੀ ਮੇਰਾ ਬਾਪੂ। ਤੇ ਮੈਂ ਪੁੱਛਾਂ ਭਲਾ ਅੱਜ ਮੇਰਾ ਪੁੱਤ ਅਫਸਰ ਬਣ ਗਿਆ ਵੀ ਅੱਜ ਵੀ ਐਂ ਹੀ ਕਹਿੰਦਾ ਜਾਂ ਕਿਤੇ ਬਦਲ ਤਾਂ ਨਹੀਂ ਗਿਆ? ਉਹ ਬਾਪੂ ਉਹਦੇ ਦਫ਼ਤਰ 'ਚ ਗਿਆ, ਅਫਸਰ ਪੁੱਤ ਕੁਰਸੀ 'ਤੇ ਬੈਠਾ ਹੋਇਆ, ਬਾਪੂ ਉਹਦੇ ਦਫ਼ਤਰ 'ਚ ਗਿਆ, ਜਾ ਕੇ ਉਹਦੇ ਪਿਛਲੇ ਪਾਸੇ ਜਾ ਕੇ ਨਾ ਮੋਢੇ 'ਤੇ ਹੱਥ ਰੱਖ ਕੇ ਕਹਿੰਦਾ ਪੁੱਤ ਅੱਜ ਦੱਸ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ? ਜਦੋਂ ਇੱਦਾਂ ਕਿਹਾ ਨਾ, ਉਹ ਪੁੱਤ ਕਹਿੰਦਾ ਕਹਿੰਦਾ ਬਾਪੂ ਮੈਂ। ਜਦੋਂ ਇੱਦਾਂ ਕਿਹਾ, ਬਾਪੂ ਵਿਚਾਰਾ ਬੜਾ ਨਿਰਾਸ਼ ਹੋਇਆ, ਕਿਤੇ ਬਦਲ ਗਿਆ। ਪਹਿਲਾਂ ਕਹਿੰਦਾ ਹੁੰਦਾ ਸੀ ਮੇਰਾ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਬਾਪੂ ਤੂੰ, ਤੇ ਹੁਣ ਮਤਲਬ ਕੀ ਕਹਿੰਦਾ ਮੈਂ। ਜਦੋਂ ਇੱਦਾਂ ਕਿਹਾ ਬਾਪੂ ਨਿਰਾਸ਼ ਜਿਹਾ ਹੋ ਕੇ ਨਾ ਸਿਰ ਜਿਹਾ ਸੁੱਟ ਕੇ ਉਦਾਸ ਜਿਹਾ ਹੋ ਕੇ ਮੁੜਨ ਲੱਗਾ। ਜਦੋਂ ਐ ਦੂਸਰੇ ਪਾਸੇ ਆ ਗਿਆ ਸਾਹਮਣੇ, ਪੁੱਤ ਆਵਾਜ਼ ਮਾਰ ਕੇ ਕਹਿੰਦਾ ਕਹਿੰਦਾ ਬਾਪੂ ਇਹੀ ਸਵਾਲ ਇੱਕ ਵਾਰੀ ਫੇਰ ਪੁੱਛੀਏ ਇੱਥੇ ਖੜ੍ਹ ਕੇ, ਬਾਪੂ ਇੱਕ ਵਾਰੀ ਫੇਰ ਇਹੀ ਸਵਾਲ ਦੁਬਾਰਾ ਪੁੱਛੀਏ ਇੱਥੇ ਖੜ੍ਹ ਕੇ। ਜਦੋਂ ਉਹ ਕਹਿੰਦਾ ਵੀ ਚੱਲ ਦੱਸ, ਕਹਿੰਦਾ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਆ? ਉਹਨੇ ਫਿਰ ਕਿਹਾ, ਕਹਿੰਦਾ ਮੇਰਾ ਬਾਪੂ। ਜਦੋਂ ਫਿਰ ਕਿਹਾ, ਉਹ ਬਾਪੂ ਹੈਰਾਨ ਹੋ ਕੇ ਪੁੱਛਦਾ, ਕਹਿੰਦਾ ਪੁੱਤ ਹੁਣੇ ਤਾਂ ਤੂੰ ਕਿਤੇ ਮੇਰਾ ਦਿਲ ਰੱਖਣ ਵਾਸਤੇ ਤਾਂ ਨਹੀਂ ਕਹਿ ਰਿਹਾ ਵੀ ਬਾਪੂ ਸ਼ਾਇਦ ਨਿਰਾਸ਼ ਹੋ ਗਿਆ ਤੇ ਤਾਂ ਕਰਕੇ ਮੇਰਾ ਦਿਲ ਰੱਖਣ ਵਾਸਤੇ ਤਾਂ ਨਹੀਂ ਕਹਿ ਰਿਹਾ। ਪੁੱਤ ਹੁਣੇ ਤਾਂ ਤੂੰ ਕਿਹਾ ਮੈਂ, ਹੁਣ ਕਹਿ ਰਿਹਾ ਬਾਪੂ। ਉਹ ਕਹਿੰਦਾ ਨਹੀਂ ਬਾਪੂ, ਉਦੋਂ ਤਾਂ ਪੁੱਛਿਆ ਹੀ ਕਿਸੇ ਹੋਰ ਸਿਚੁਏਸ਼ਨ 'ਚ ਸੀ, ਜਦੋਂ ਪਹਿਲਾਂ ਪੁੱਛਿਆ ਸੀ ਨਾ ਬਾਪੂ ਉਦੋਂ ਤੂੰ ਮੇਰੇ ਮੋਢੇ 'ਤੇ ਹੱਥ ਰੱਖਿਆ ਹੋਇਆ ਸੀ। ਤੇ ਜਿਸ ਪੁੱਤ ਦੇ ਮੋਢੇ ਉੱਤੇ ਬਾਪੂ ਦਾ ਹੱਥ ਹੋਵੇ ਉਹ ਉਹ ਪੁੱਤ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਹੁੰਦਾ। ਉਹ ਪੁੱਤ ਕਹਿੰਦਾ ਬਾਪੂ ਉਦੋਂ ਮੈਂ ਵੱਡਾ ਸੀ ਕਿਉਂਕਿ ਮੇਰੇ ਮੇਰੇ ਮੋਢੇ 'ਤੇ ਤੇਰਾ ਹੱਥ ਸੀ, ਜਿੰਨਾ ਚਿਰ ਤੇਰਾ ਹੱਥ ਮੇਰੇ ਮੋਢੇ 'ਤੇ ਸੀ ਓਨਾ ਚਿਰ ਮੈਂ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਸੀ। ਹੁਣ ਤੂੰ ਸਾਹਮਣੇ ਖੜ੍ਹਾ, ਹੁਣ ਪੁੱਛਿਆ ਮੇਰਾ ਬਾਪੂ, ਬਾਪੂ ਹੈ ਵੱਡਾ ਤੂੰ ਹੀ ਹੈ, ਪਰ ਉਦੋਂ ਮੈਂ ਤਾਂ ਵੱਡਾ ਸੀ ਕਿਉਂਕਿ ਮੇਰੇ ਮੋਢੇ 'ਤੇ ਤੂੰ ਹੱਥ ਰੱਖਿਆ ਹੋਇਆ ਸੀ। ਸੋ ਕਹਿਣ ਦਾ ਭਾਵ ਬਾਪੂ ਦਾ ਜ਼ਿੰਦਗੀ 'ਚ ਬੜਾ ਵੱਡਾ ਆਸਰਾ ਹੁੰਦਾ। ਸੋ ਖੈਰ।